ਮੇਬੌਸਪੀ ਜਿਹੜੀ ਇਹ ਬਰਸਾਤ ਹੋਈ ਆ, ਇਹਨੇ ਜਿਹੜਾ ਕੱਲ ਬਹੁਤ ਜ਼ਿਆਦਾ ਜਿਹੜਾ ਆੜ੍ਹਤੀ ਦੇ ਮਜ਼ਦੂਰਾਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ। ਕਣਕ ਦਾ ਸੀਜ਼ਨ ਹੁੰਦਾ ਨਾ ਜੀ, ਇਹ ਤਕਰੀਬਨ ਇੱਕ ਹਫ਼ਤੇ ਦਾ ਰਹਿ ਗਿਆ। ਕਿਸਾਨ ਜਿਹੜੇ ਆ ਉਹ ਆਪਣੀ ਜਿਹੜੀ ਜਿਣਸ ਆ ਉਹ ਵੇਚ ਕੇ ਆਪਣੇ ਪੈਸੇ ਲੈ ਕੇ ਉਹ ਚਲੇ ਗਏ ਨੇ। ਜਿਹੜਾ ਨੁਕਸਾਨ ਆ ਸਭ ਤੋਂ ਜ਼ਿਆਦਾ ਜਿਹੜਾ ਇਸ ਟਾਈਮ ਆ ਉਹ ਆੜ੍ਹਤੀਏ ਨੂੰ ਹੋ ਰਿਹਾ। ਮੈਨੂੰ ਤਾਂ ਇੰਜ ਲੱਗਦਾ ਵੀ ਕੋਲੋਂ ਸਾਨੂੰ ਪੈਸੇ ਪਾਉਣੇ ਪੈਣ ਪੈਣਗੇ, ਕਿਉਂਕਿ ਇਹ ਤੋੜਾ ਵੀ ਖਰਾਬ ਹੋ ਜਾਂਦਾ, ਜਦੋਂ ਤੋੜਾ ਖਰਾਬ ਹੋ ਜਾਂਦਾ ਤੇ ਪੰਜਾਹ ਰੁਪਇਆਂ ਦਾ ਖਾਲੀ ਤੋੜਾ ਹੀ ਆ।
ਸੂਬੇ ਭਰ ਦੇ ਵਿੱਚ ਜਿਹੜਾ ਮੌਸਮ ਜੋ ਆਪਣਾ ਮਿਜ਼ਾਜ ਬਦਲਦਾ ਦਿਖਾਈ ਦਿੱਤਾ ਹੈ, ਜੋ ਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਖਾਸ ਤੌਰ ਤੇ ਬਰਸਾਤ ਜਿਹੜੀ ਬਹੁਤ ਜ਼ਿਆਦਾ ਹੋਈ ਹੈ, ਜਿਸ ਦੇ ਨਾਲ ਕਿ ਅਸੀਂ ਇਸ ਵਕਤ ਮੌਜੂਦ ਹੈਗੇ ਆ ਗੁਰੂ ਨਗਰੀ ਦੀ ਮੰਡੀ ਦੇ ਵਿੱਚ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦਾਣਾ ਮੰਡੀ ਵਿਖੇ ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਵੱਲੋਂ ਜਿਹੜਾ ਆਪਣੀ ਕਿਰਤ ਜੋ ਕੀਤੀ ਗਈ ਸੀਗੀ ਉਹਨਾਂ ਵੱਲੋਂ, ਤਾਂ ਉਹ ਇਸ ਮੰਡੀ ਦੇ ਵਿੱਚ ਲੈ ਕੇ ਜਿਹੜੀ ਹੈ ਇੱਥੇ ਸੁੱਟ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜੋ ਇੱਥੋਂ ਦੇ ਆੜ੍ਹਤੀਏ ਨੇ ਉਹਨਾਂ ਨੂੰ ਕੀ ਕੁਝ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤਾਂ ਅੱਜ ਅਸੀਂ ਕੁਝ ਇੱਥੇ ਲੋਕ ਜਿਹੜੇ ਮੌਜੂਦ ਨੇ, ਆੜ੍ਹਤੀ ਮੌਜੂਦ ਨੇ, ਉੱਥੇ ਵੀ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਕੁਝ ਖਾਸ ਤੌਰ ਤੇ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਮੌਸਮ ਜਿਹੜਾ ਸੂਬੇ ਭਰ ਦੇ ਵਿੱਚ ਬਦਲਿਆ, ਉਸ ਦੇ ਬਦਲਦੇ ਦੇ ਨਾਲ ਜੇ ਕਹਿ ਲਈਏ ਕਿ ਸੂਬੇ ਭਰ ਦੇ ਵਿੱਚ ਬਰਸਾਤ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਈ ਹੈ, ਤਾਂ ਉੱਥੇ ਸਾਡੇ ਨਾਲ ਕੁਝ ਆੜ੍ਹਤੀ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਸਭ ਤੋਂ ਪਹਿਲਾਂ ਜੀ, ਜਿਸ ਤਰ੍ਹਾਂ ਦੇ ਨਾਲ ਮੌਸਮ ਬਦਲਿਆ, ਆਉਣ ਵਾਲੇ ਦਿਨਾਂ ਦੇ ਵਿੱਚ ਹਜੇ ਵੀ ਅਲਰਟ ਹੈਗਾ ਕਿ ਬਾਰਿਸ਼ ਜਿਹੜੀ ਆ ਹੋਰ ਜ਼ਿਆਦਾ ਹੋਏਗੀ, ਤਾਂ ਮੰਡੀਆਂ ਦੇ ਵਿੱਚ ਕੀ ਕੁਝ ਦਿੱਕਤਾਂ ਦਾ ਜਿਹੜਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ?
ਵੇਖੋ ਜੀ, ਗੱਲ ਇਹ ਆ ਕਿ ਜਿਹੜਾ ਮੇਬੌਸਪੀ ਜਿਹੜੀ ਇਹ ਬਰਸਾਤ ਹੋਈ ਆ, ਇਹਨੇ ਜਿਹੜਾ ਕੱਲ ਬਹੁਤ ਜ਼ਿਆਦਾ ਜਿਹੜਾ ਆੜ੍ਹਤੀ ਦੇ ਮਜ਼ਦੂਰਾਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ। ਇਸ ਟਾਈਮ ਜਿਹੜਾ ਕਣਕ ਦਾ ਸੀਜ਼ਨ ਹੁੰਦਾ ਨਾ ਜੀ, ਇਹ ਤਕਰੀਬਨ ਇੱਕ ਹਫ਼ਤੇ ਦਾ ਰਹਿ ਗਿਆ। ਕਿਸਾਨ ਜਿਹੜੇ ਆ ਉਹ ਆਪਣੀ ਜਿਹੜੀ ਜਿਣਸ ਆ ਉਹ ਵੇਚ ਕੇ ਆਪਣੇ ਪੈਸੇ ਲੈ ਕੇ ਉਹ ਚਲੇ ਗਏ ਨੇ। ਹੁਣ ਜਿਹੜੀ ਸਾਰੀ ਤਲਵਾਰ ਆ ਉਹ ਸਾਰੀ ਜਿਹੜੀ ਆ ਉਹ ਆੜ੍ਹਤੀਏ ਤੇ ਤੇ ਮਜ਼ਦੂਰ ਵਿਚਾਰੇ ਜਿਹੜੇ ਗਰੀਬ ਆ, ਜਿਹੜੇ ਆ ਆ ਵੇਖੋ ਤੁਹਾਡੇ ਸਾਹਮਣੇ ਖਲੋਤੇ, ਇਹਨਾਂ ਨੇ ਜਿਹੜੀਆਂ ਇਹਦੀਆਂ ਬੋਰੀਆਂ ਇਹਨਾਂ ਦੀ ਫਿਰ ਪਲਟੀ ਕਰਕੇ ਉੱਪਰ ਨੂੰ ਕਰਨੀਆਂ ਬੋਰੀਆਂ। ਇਹ ਜਿਹੜਾ ਨੁਕਸਾਨ ਆ ਸਭ ਤੋਂ ਜ਼ਿਆਦਾ ਜਿਹੜਾ ਇਸ ਟਾਈਮ ਆ ਉਹ ਆੜ੍ਹਤੀਏ ਨੂੰ ਹੋ ਰਿਹਾ, ਕਿਉਂਕਿ ਜਿਹੜੀ ਪਰਚੇਜ ਆ ਉਹ ਏਜੰਸੀਆਂ ਨੇ ਕਰ ਲਈ ਆ, ਪਰ ਸਾਡਾ ਆੜ੍ਹਤੀਆਂ ਦਾ ਇਹ ਕੋਈ ਕੰਮ ਨਹੀਂ ਹੈਗਾ ਵੀ ਜਿਹੜਾ ਅਸੀਂ ਮਾਲ ਪਰਚੇਜ ਆ। ਸਾਡਾ ਕੰਮ ਹੈਗਾ ਕਿਸਾਨ ਦੀ ਜਿਹੜੀ ਜਿਣਸ ਆਉਣੀ ਆ ਉਹਦੀ ਸਫਾਈ ਕਰਵਾ ਕੇ ਉਹਦੀ ਬੋਰੀਆਂ 'ਚ ਪਾ ਕੇ ਤੇ ਉਹਦੀ ਟਾਂਕੇ ਲਵਾ ਕੇ ਅਸੀਂ ਰੱਖ ਦੇਣੀ ਆ। ਉਹਦਾ ਮਾਲ ਅੱਗੇ ਠੇਕੇਦਾਰ ਦਾ ਕੰਮ ਆ ਜੀ। ਠੇਕੇਦਾਰ ਇਸ ਮੰਡੀ ਦੇ ਵਿੱਚ ਤੁਸੀਂ ਵੀ ਜਾਣਦੇ ਹੋ, ਤੁਹਾਨੂੰ ਪਤਾ ਵੀ ਥੋੜੇ ਦਿਨ ਪਹਿਲਾਂ ਮੰਤਰੀ ਧਾਲੀਵਾਲ ਸਾਹਿਬ ਆਏ ਸੀ, ਜਿਹੜਾ ਠੇਕੇਦਾਰ ਸੀ ਉਹਦੇ ਕੋਲ ਕੋਈ ਗੱਡੀ ਨਹੀਂ ਸੀ, ਉਹਨਾਂ ਨੇ ਉਹਨੂੰ ਬਲੈਕ ਲਿਸਟ ਕਰਕੇ ਤੇ ਆੜ੍ਹਤੀਆਂ ਦੇ ਗਲ ਜਿਹੜੀ ਆ ਉਹ ਸਿਆਪਾ ਪਾ ਦਿੱਤਾ ਵੀ ਆੜ੍ਹਤੀਏ ਚੁਕਾਉਣ, ਤੇ ਆੜ੍ਹਤੀਏ ਜੇ ਚੁਕਾਉਂਦੇ ਆ ਤੇ ਗਾੜੀ ਲੇਬਰ ਹੈ ਨਹੀਂਗੀ। ਲੇਬਰ ਵਾਲਿਆਂ ਦਾ ਜਿਹੜਾ ਉਹ ਟੈਂਡਰ ਕਰਤਾ ਹੋਰ ਹੁੰਦੇ ਨੇ, ਉਹਨਾਂ ਕੋਲ ਪੰਜ ਪੰਜ ਬੰਦੇ ਨੇ, ਉਹ ਸਾਰੀ ਦਿਹਾੜੀ 'ਚ ਇੱਕ ਦੋ ਗੱਡੀਆਂ ਲਾਉਂਦੇ ਆ ਤੇ ਗੱਡੀਆਂ ਦੀ ਲਾਈਨ ਲੱਗ ਜਾਂਦੀ ਆ, ਫਿਰ ਗੱਡੀਆਂ ਵਾਲੇ ਦਿਹਾੜੀ ਵੀ ਆੜ੍ਹਤੀਏ ਤੋਂ ਮੰਗਦੇ ਆ। ਇਸ ਕਰਕੇ ਜਿਹੜਾ ਨੁਕਸਾਨ ਆ ਉਹ ਸਭ ਤੋਂ ਜ਼ਿਆਦਾ ਜਿਹੜਾ ਉਹ ਆੜ੍ਹਤੀਏ ਵਰਗ ਦਾ ਹੋ ਰਿਹਾ। ਇੱਕ ਛਿਆਲੀ ਰੁਪਈਏ ਜਿਹੜੇ ਕੁਇੰਟਲ ਦੇ ਸਰਕਾਰ ਨੇ ਸਾਡੇ ਫਿਕਸ ਕਰ ਦਿੱਤੇ ਆ, ਉਹਦੇ ਚੋਂ ਵੀ ਮੈਨੂੰ ਉਮੀਦ ਨਹੀਂਗਾ ਵੀ ਕੋਈ ਜਿਹੜੀ ਆੜ੍ਹਤ ਛਿਆਲੀ ਰੁਪਈਏ ਆਉਣੇ ਆ, ਕੋਈ ਆੜ੍ਹਤੀ ਜਿਹੜਾ ਆਪਣੇ ਘਰ ਆ ਛਿਆਲੀ ਰੁਪਈਏ ਕੁਇੰਟਲ ਦੇ ਜਿਹੜੇ ਉਹ ਖੜ ਸਕੇ, ਕਿਉਂਕਿ ਆੜ੍ਹਤੀ ਵਰਗ ਦੇ ਵੀ ਜਿਹੜੇ ਉਹਨਾਂ ਨੇ ਵੀ ਆਪਣੇ ਬੱਚੇ ਪਾਲਣੇ। ਅਸੀਂ ਵੀ ਛੇ ਮਹੀਨੇ ਦੇਖਦੇ ਆ ਕਿ ਕਦੋਂ ਇਹ ਜਿਹੜੀ ਜਿਣਸ ਆ ਕਣਕ ਆਏਗੀ ਜਾਂ ਝੋਨਾ ਆਏਗਾ, ਤੇ ਕੋਈ ਸਾਡੇ ਵੀ ਮਾਂ ਪਿਓ ਬਜ਼ੁਰਗ ਬੈਠੇ ਆ, ਕੋਈ ਸਾਡੇ ਵੀ ਬੱਚੇ ਆ, ਸਾਡੇ ਵੀ ਕੋਈ ਮਣੀਮਾਂ ਦੇ ਮੰਡੀਆਂ ਦੇ ਖਰਚੇ ਆ, ਤੇ ਉਹ ਮੈਨੂੰ ਉਮੀਦ ਆ ਕਿ ਯਾਰ ਕਿ ਅਸੀਂ ਬਦਰੰਗੀ ਘਰਾਂ ਨੂੰ ਜਾਵਾਂਗੇ। ਮੈਨੂੰ ਤਾਂ ਇੰਜ ਲੱਗਦਾ ਵੀ ਕੋਲੋਂ ਸਾਨੂੰ ਪੈਸੇ ਪਾਉਣੇ ਪੈਣ ਪੈਣਗੇ, ਕਿਉਂਕਿ ਇਹ ਤੋੜਾ ਵੀ ਖਰਾਬ ਹੋ ਜਾਂਦਾ। ਜਦੋਂ ਤੋੜਾ ਖਰਾਬ ਹੋ ਜਾਂਦਾ ਤੇ ਪੰਜਾਹ ਰੁਪਇਆਂ ਦਾ ਖਾਲੀ ਤੋੜਾ ਹੀ ਆ। ਇਸ ਕਰ
ਕਿਉਂਕਿ ਬਾਰਦਾਨੇ ਦੀ ਵੀ ਕਾਫੀ ਘਾਟ ਜੇ ਕਹਿ ਲਈਏ ਕਿ ਇਸ ਮੰਡੀ ਦੇ ਵਿੱਚ ਹੈਗੀ, ਕਿਉਂਕਿ ਜਿੱਥੇ ਸ਼ੈੱਡਾਂ ਦੀ ਘਾਟ ਹੈ, ਬਾਰਿਸ਼ ਆਉਣ ਦੇ ਨਾਲ ਬਾਰਦਾਨਾ ਵੀ ਕਾਫੀ ਖਰਾਬ ਹੁੰਦਾ ਹੋਏਗਾ।
ਨਹੀਂ ਜੀ, ਵੇਖੋ ਬਾਰਦਾਨੇ ਦੀ ਸਰਕਾਰ ਵੱਲੋਂ ਕੋਈ ਘਾਟ ਨਹੀਂ, ਸਰਕਾਰ ਨੇ ਤਾਂ ਬਾਰਦਾਨਾ ਦੇ ਦਿੱਤਾ ਤੇ ਕਣਕ ਕਿਸਾਨ ਦੀ ਆ ਦੇਖੋ ਬੋਰੀਆਂ 'ਚ ਭਰ ਗਈ ਆ, ਠੀਕ ਹੈ ਨਾ ਜੀ। ਦੇਖੋ ਕਿਸਾਨਾਂ ਦੀ ਜਿਹੜੀ, ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ, ਕਿਸਾਨਾਂ ਦਾ ਮਾਲ ਆਇਆ ਏ, ਉਹਨਾਂ ਦਾ ਮਾਲ ਬੋਰੀਆਂ 'ਚ ਪੈ ਗਿਆ ਹੈ, ਠੀਕ ਹੈ ਨਾ ਜੀ। ਪਰ ਇਹ ਜ਼ਿੰਮੇਵਾਰੀ ਜਿਹੜੀ ਆੜ੍ਹਤੀਏ ਦੇ ਸਿਰ ਤੇ ਪਾ ਦਿੱਤੀ ਗਈ ਆ, ਜਿਹੜਾ ਕਿ ਆੜ੍ਹਤੀਏ ਦਾ ਕੰਮ ਆ ਬਸ ਇਦਾਂ ਲਾ ਕੇ ਉਹਨੂੰ ਟੰਕੇ ਲਵਾ ਕੇ ਉਹਦੀ ਸਫਾਈ ਕਰਾ ਕੇ ਤੇ ਉਹਨੂੰ ਕਰ ਦੇਣਾ। ਆ ਆ ਦੇਖੋ, ਇਹ ਕੈਮਰਾ ਸਾਹਿਬ ਨੂੰ ਮੈਂ ਕਹਿੰਦਾ ਵੀਰ ਜੀ ਨੂੰ ਇਹਨੂੰ ਝਾਤੀ ਮਾਰੋ, ਇਹ ਸਾਰਾ ਜਿਹੜਾ ਕੁਝ ਹੋ ਰਿਹਾ ਇੱਥੇ ਸ਼ੈੱਡ ਚਾਹੀਦੇ ਨੇ, ਕਿਉਂਕਿ ਏਡੀ ਵੱਡੀ ਮੰਡੀ ਆ, ਇੱਥੇ ਸ਼ੈੱਡ ਸਾਰੇ ਚਾਰ ਨੇ, ਠੀਕ ਹੈ ਜੀ, ਦੋ ਇੱਧਰਲੇ ਪਾਸੇ ਨੇ, ਦੋ ਉਧਰਲੇ ਪਾਸੇ ਨੇ, ਚਾਰ ਸ਼ੈੱਡ ਨੇ। ਤੇ ਪਰ ਇੱਥੇ ਜੇ ਸ਼ੈੱਡ ਪਏ ਹੁੰਦੇ ਆਹ ਕੁਛ ਜਿਹੜਾ ਆਹ ਕੁਛ ਹੋਇਆ ਇਹ ਇਹ ਨਾ ਹੁੰਦਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੜੇ ਚਿਰ ਤੋਂ ਜਿਹੜੀ ਅਪੀਲ ਕਰ ਰਹੇ ਹਾਂ ਵੀ ਮੰਡੀ ਬਹੁਤ ਵੱਡੀ ਆ, ਸੌ ਕਿੱਲੇ ਦੀ ਮੰਡੀ ਆ, ਇਹਦੇ ਵਿੱਚ ਇੱਕ ਤੇ ਸ਼ੈੱਡ ਵੱਧ ਤੋਂ ਵੱਧ ਹੋਣੇ ਚਾਹੀਦੇ ਆ। ਇੱਕ ਜਿਹੜੀ ਸਰਕਾਰ ਆ ਉਹ ਹਰ ਵਾਰੀ ਇਦਾਂ ਹੀ ਹੁੰਦਾ ਵੀ ਜਦੋਂ ਅਸੀਂ ਕਹਿੰਦੇ ਆ ਵੀ ਸਾਨੂੰ ਸ਼ੁਰੂ ਤੋਂ ਹੀ ਜਿਹੜੀ ਅਲਾਟਮੈਂਟ ਆ ਉਹ ਆੜ੍ਹਤੀਏ ਦੇ ਨਾਂ ਤੇ ਟੈਂਡਰ ਕਰਤ ਕਰਦੇ ਹੋ, ਸਾਨੂੰ ਕਿਲੋਮੀਟਰਾਂ ਨਾਲ ਪੈਸੇ ਦੇ ਦਿਓ, ਉਦੋਂ ਕਰਦੇ ਨਹੀਂ, ਉਦੋਂ ਵਿੱਚ ਟੈਂਡਰ ਕਰਤ ਵਿੱਚ ਫਸਾ ਦਿੰਦੇ ਆ। ਜਦੋਂ ਟੈਂਡਰ ਕਰਤ ਕਰ ਭੱਜ ਜਾਂਦੇ ਆ, ਮੁੜ ਕੇ ਜਿਹੜਾ ਉਹ ਆੜ੍ਹਤੀਏ ਨੂੰ ਦਬਾਅ ਪਾ ਕੇ ਆੜ੍ਹਤੀਏ ਤੋਂ ਮਾਲ ਚੁਕਵਾਇਆ ਜਾਂਦਾ, ਪੈਸੇ ਫੇਰ ਟੈਂਡਰ ਕਰਤਾ ਨੂੰ ਆਉਣੇ ਆ, ਉਹਨੇ ਮਨਮਰਜ਼ੀ ਨਾਲ ਫੇਰ ਪੈਸੇ ਦੇਣੇ ਆ। ਇਸ ਕਰਕੇ ਜਿਹੜਾ ਆੜ੍ਹਤੀਆ ਇਸ ਵੇਲੇ ਉਹ ਐਡਾ ਕੁ ਪਰੇਸ਼ਾਨ ਆ ਕਿ ਮੇਰੇ ਖਿਆਲ ਆ ਕਈ ਆੜ੍ਹਤੀਏ ਤੇ ਇਹੋ ਜਿਹੇ ਵਿਚਾਰੇ ਉੱਠ ਕੇ ਘਰੋਂ ਹੀ ਨਹੀਂ ਆ ਰਹੇ ਵੀ ਇੰਨਾ ਮੰਦਾ ਹਾਲ ਆ, ਮਜ਼ਦੂਰ ਆ ਤੇ ਉਹਨਾਂ ਵਿਚਾਰਿਆਂ ਦਾ ਮੰਦਾ ਹਾਲ ਆ, ਕਿਉਂਕਿ ਬੋਰੀਆਂ ਪਲਟਾਉਣੀਆਂ ਪੈਣੀਆਂ। ਇਸ ਕਰਕੇ ਸਭ ਤੋਂ ਵੱਡੀ ਮੇਰੀ ਇੱਕ ਮੰਗ ਆ ਕਿ ਇੱਕ ਤੇ ਸ਼ੈੱਡ ਬਣਾਏ ਜਾਣ, ਦੂਸਰਾ ਜਿਹੜਾ ਆ ਜਿਹੜਾ ਆੜ੍ਹਤੀਏ ਦੇ ਗਲ ਦੇ ਵਿੱਚ ਆ ਇਹਨੂੰ ਮਾਲ ਨੂੰ ਜਿਹੜਾ ਉੱਥੇ ਪਹੁੰਚਾਉਣਾ, ਇਹ ਜਿਹੜੀ ਇਹ ਸਾਡੇ ਗਲ ਹੱਤਿਆ ਪਾਈ ਆ, ਇਹਨੂੰ ਕੱਢਿਆ ਜਾਵੇ। ਉੱਥੇ ਗੁੰਡਾ ਗੁੰਡਾ ਟੈਕਸ ਜਿਹੜਾ ਲੱਗਦਾ, ਉੱਥੇ ਜਦੋਂ ਮਾਲ ਟੈਂਡਰ ਕਰਤਾ ਪਹਿਲਾਂ ਪੰਜ ਸੱਤ ਰੁਪਏ ਕੁਇੰਟਲ ਦੇ ਸਾਡੇ ਤੋਂ ਪਵਾ ਰਿਹਾ, ਫਿਰ ਉੱਥੇ ਜਿਹੜੀ ਲੇਬਰ ਆ ਉਹ ਲੇਬਰ ਹੈ ਨਹੀਂਗੀ। ਲੇਬਰ ਨੂੰ ਵੀ ਸਾਨੂੰ ਜਿਹੜੇ ਆ ਪ੍ਰਾਈਵੇਟ ਲੇਬਰ ਖੜ ਕੇ ਸਾਨੂੰ ਪੰਜ ਰੁਪਏ ਤੋੜੇ ਦੇ ਦੇਣੇ ਪੈ ਰਹੇ ਆ, ਜਿਹੜੇ ਕਿ ਸਰਕਾਰ ਨੇ ਦੋ ਰੁਪਏ ਕਿੰਨੇ ਪੈਸੇ ਦੇਣੇ ਆ। ਇਸ ਕਰਕੇ ਆੜਤੀਏ ਨੂੰ ਬਹੁਤ ਜ਼ਿਆਦਾ ਹਲੇ ਆੜਤੀਏ ਦੇ ਮੈਂ ਤੁਹਾਨੂੰ ਦੱਸ ਚੁੱਕਾ, ਤਾਂ ਫਿਰ ਦੁਬਾਰਾ ਦੁਬਾਰਾ।
ਕਿਉਂਕਿ ਜਿਸ ਜਿਸ ਤਰ੍ਹਾਂ ਦੇ ਨਾਲ ਜੇ ਕਹਿ ਲਈਏ ਕਿ ਸਰਕਾਰ ਅਕਸਰ ਕਿਸਾਨਾਂ ਵਾਸਤੇ ਕਈ ਵੱਖੋ ਵੱਖ ਜੇ ਕਹਿ ਲਈਏ ਤਰੀਕੇ ਦੇ ਨਾਲ ਜੋ ਉਹਨਾਂ ਦੀ ਸੁਣਵਾਈ ਕਰਦੀ ਆ, ਤਾਂ ਆੜ੍ਹਤੀਏ ਦੀ ਵੀ ਸੁਣਵਾਈ ਕਰਨੀ ਚਾਹੀਦੀ ਹੈ।
ਬਿਲਕੁਲ ਜੀ, ਜੇ ਆੜਤੀਆ ਹੀ ਖਤਮ ਹੋ ਗਿਆ, ਆ ਜਿਹੜਾ ਇੱਕ ਹਫ਼ਤੇ ਦੇ ਵਿੱਚ ਇੰਨਾ ਮਾਲ ਆਇਆ, ਇਹ ਕਿਹੜਾ ਸੈਲੋ ਆ ਜਿੱਥੇ ਇਹ ਇਹ ਮਤਲਬ ਇੰਨਾ ਮਾਲ ਕਿਤੇ ਚੱਲ ਜੂਗਾ? ਇਹ ਆੜਤੀਏ ਤੇ ਮਜ਼ਦੂਰ, ਇਹ ਇਹਨਾਂ ਦੀ ਦੇਣ ਬੜੀ ਤਗੜੀ ਆ ਇਹ ਮਾਲ ਨੂੰ ਢੋਆ ਢਵਾਈ ਕਰਨ ਵਾਸਤੇ। ਸਰਕਾਰ ਨੂੰ ਮੈਂ ਅਪੀਲ ਕਰਦਾ ਕਿ ਕੋਈ ਆੜਤੀਏ ਦਾ ਵੀ ਖਿਆਲ ਰੱਖਿਆ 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 ਜਾਵੇ। ਜੇ ਆੜਤੀ ਖਤਮ ਹੋ ਗਿਆ, ਮਜ਼ਦੂਰ ਖਤਮ ਹੋ ਗਿਆ, ਤੇ ਫਿਰ ਇਹ ਜਿਹੜਾ ਜਿਸ ਤਰ੍ਹਾਂ ਇੰਨਾ ਮਾਲ ਜਿਹੜਾ ਇੱਕ ਆੜਤੀਆ ਆਪਣਾ ਕਿਸਾਨ ਦੇ ਨਾਲ ਉਹਦਾ ਨਾਤਾ ਆ, ਉਹਨੂੰ ਰਾਤ ਬਾਰਾਂ ਵਜੇ ਆਵੇ ਤੇ ਬਾਰਾਂ ਵਜੇ ਵਿਚਾਰੇ ਮਜ਼ਦੂਰ ਵੀ ਨਹੀਂ ਸੌਂਦੇ ਅੱਠ ਦਿਨ, ਤੇ ਨਾ ਆੜਤੀਆ ਸੌਂਦਾ। ਉਹਦਾ ਮਾਲ ਜਿਹੜਾ ਉਹਨੂੰ ਸਾਹ ਅਸੀਂ ਬੋਰੀਆਂ 'ਚ ਪਾਉਣੇ ਆ, ਪਰ ਸਰਕਾਰ ਇੱਕ ਹਫ਼ਤੇ ਦੇ ਵਿੱਚ, ਮੈਂ ਕਹਿੰਦਾ ਸਰਕਾਰ ਇੱਕ ਹਫ਼ਤੇ ਦੇ ਵਿੱਚ ਇਹ ਮਾਲ ਸਾਂਭ ਹੀ ਨਹੀਂ ਸਕਦੀ। ਇਹ ਇੱਕ ਦੋ ਮਹੀਨਿਆਂ 'ਚ ਨਹੀਂ ਸਾਂਭ ਸਕਦੀ ਸਰਕਾਰ। ਸਰਕਾਰ ਨੂੰ ਤੇ ਇੱਕ ਜਿਹੜਾ ਆੜਤੀਏ ਜਿਹੜਾ ਨਾ ਉਹ ਇੱਕ ਮੁਫਤ ਦਾ ਇੱਕ ਸਮਝ ਲਓ ਕਿ ਉਹਨੂੰ ਉਹਦੀ ਸਹਾਇਤਾ ਕਰਦਾ, ਪਰ ਸਰਕਾਰ ਜਿਹੜੀ ਆ ਉਹ ਆੜਤੀਏ ਨੂੰ ਪਰੇਸ਼ਾਨ ਕਰ ਰਹੀ ਆ। ਕੋਈ ਸੁਣਵਾਈ ਨਹੀਂ ਹੁੰਦੀ। ਸਭ ਮੰਡੀਆਂ 'ਚ ਪੰਜਾਬ 'ਚ ਇਹ ਨਹੀਂ ਕਹਿੰਦੇ ਵੀ ਸਾਡੇ amritsar ਹੀ ਆ, ਕਿਤੇ ਜਿੰਨੀਆਂ ਵੀ ਮੰਡੀਆਂ tarn taran ਕੀ, ਜਿੰਨੀਆਂ ਵੀ ਭੀਲੋਵਾਲ ਇੱਧਰ ਕੀ, ਕੋਈ ਸਭ ਮੰਡੀਆਂ 'ਚ ਇਹੋ ਹੀ ਹਾਲ ਆ। ਅਜੇ ਲਿਫਟਿੰਗ ਜਿਹੜੀ ਆ ਕਾਗਜ਼ਾਂ 'ਚ ਜੋ ਮਰਜ਼ੀ ਕਹੀ ਜਾਣ, ਅਜੇ ਮੈਨੂੰ ਜਾਪਦੀ ਹੈ ਲਿਫਟਿੰਗ ਜਿਹੜੀ ਸਰਕਾਰ ਦੀ ਪਰਚੇਜ ਦੇ ਮੁਤਾਬਕ ਅਜੇ ਤੀਹ ਪਰਸੈਂਟ ਜਿਹੜੀ ਲਿਫਟਿੰਗ ਹੋਈ ਹੈ, ਸੱਤਰ ਪਰਸੈਂਟ ਅਜੇ ਲਿਫਟਿੰਗ ਜਿਹੜੀ ਆ ਬਾਕੀ ਆ।
ਜਿਸ ਤਰ੍ਹਾਂ ਦੇ ਨਾਲ ਹੁਣ ਵੀ ਜਿਹੜਾ ਬੱਦਲ ਛਾਏ ਨੇ ਗੁਰੂ ਨਗਰੀ ਦੇ ਵਿੱਚ, ਤਾਂ ਜੇਕਰ ਫੇਰ ਬਰਸਾਤ ਹੁੰਦੀ ਆ ਤਾਂ ਇਹ ਕੰਮ ਲੱਗਦਾ ਨਹੀਂ ਕਿ ਫੇਰ ਦੁਬਾਰਾ ਤੋਂ ਉਸੇ ਤਰ੍ਹਾਂ ਦੇ ਨਾਲ ਫੇਰ ਉਹਨੇ ਕੰਮ ਵਾਜੂ?
ਬਿਲਕੁਲ ਜੀ, ਜਿੰਨਾ ਇਹ ਜਿੰਨਾ ਚਿਰ ਤੱਕ ਸਰਕਾਰ ਦੇ ਘਰ ਨਹੀਂ ਜਾਂਦੀ, ਉਹਨਾਂ ਚਿਰ ਤੱਕ ਇਹ ਵਿਚਾਰਾ ਉਹ ਆੜਤੀ ਮਜ਼ਦੂਰ ਹੀ ਜਿਹੜਾ ਇਹਦੀ ਅਲਤੀ ਫਲਤੀ ਕਰਦਾ ਰਹੂ। ਬੋਰੀ ਖਰਾਬ ਹੋ ਗਈ ਤੇ ਇੱਕ ਪੰਜਾਹ ਰੁਪਏ ਦਾ ਖਾਲੀ ਜਿਹੜਾ ਬਾਰਦਾਨਾ ਸਰਕਾਰ ਨੇ ਨਹੀਂ ਸਾਨੂੰ ਦੇਣਾ, ਫਿਰ ਦੁਬਾਰਾ ਇੱਕ ਵਾਰੀ ਦੇ ਦਿੱਤਾ, ਫਿਰ ਸਾਨੂੰ ਆੜਤੀਏ ਨੂੰ ਹੀ ਲਿਆ ਕੇ ਤੇ ਜਾਂ ਮਜ਼ਦੂਰਾਂ ਨੂੰ ਵਿਚਾਰਿਆਂ ਨੂੰ ਇਹਦੀ ਮਿਹਨਤ ਕਰਨੀ ਪਊਗੀ। ਫਿਰ ਉਹ ਵੀ ਉਹ ਵੀ ਗਰੀਬ ਆ, ਅਸੀਂ ਉਹਨਾਂ ਨੂੰ ਵੀ ਫਿਰ ਆਖਾਂਗੇ ਕੋਈ ਦੋ ਤਿੰਨ ਰੁਪਈਏ ਕੋਲੋਂ ਹੋਰ ਦਵਾਂਗੇ। ਮਤਲਬ ਕਹਿ ਕੇ ਇਧਰੋਂ ਕੰਨ ਫੜ ਲਓ ਜਾਂ ਇਧਰੋਂ ਫੜ ਲਓ, ਗੱਲ ਫਿਰ ਉਹ ਆੜਤੀਏ ਤੇ ਹੀ ਆਣ ਕੇ ਜਿਹੜੀ ਆ ਉਹ ਤਾਰ ਡਿੱਗਦੀ ਆ।
ਜੀ, ਤਾਂ ਇਹ ਤਸਵੀਰਾਂ ਜਿਹੜੀਆਂ ਮੰਡੀ ਦੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਆੜਤੀਆਂ ਨੂੰ ਜਿਹੜਾ ਇੱਕ ਬਹੁਤ ਜ਼ਿਆਦਾ ਜੋ ਨੁਕਸਾਨ ਕਹਿ ਸਕਦੇ ਹਾਂ, ਕਿਉਂਕਿ ਕਿਸਾਨ ਤਾਂ ਆਪਣਾ ਮਾਲ ਜਿਹੜਾ ਇਸ ਮੰਡੀਆਂ ਦੇ ਵਿੱਚ ਛੱਡ ਜਾਂਦੇ ਨੇ, ਆਪਣੇ ਪੈਸੇ ਜਿਹੜੇ ਬਣਦੇ ਨੇ ਉਹ ਲੈ ਜਾਂਦੇ ਨੇ, ਲੇਕਿਨ ਆੜਤੀਆਂ ਲਈ ਇੱਕ ਬੜੀ ਵੱਡੀ ਸਮੱਸਿਆ ਕਹਿ ਸਕਦੇ ਹਾਂ ਬਣੀ ਹੋਈ ਹੈ। ਹਾਲਾਂਕਿ ਜ਼ਰੂਰ ਸਰਕਾਰ ਅੱਗੇ ਇੱਕ ਬੇਨਤੀ ਕੀਤੀ ਗਈ ਹੈ ਕਿ ਜਿਹੜਾ ਮੰਡੀ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਸ਼ੈੱਡ ਜਿਹੜੇ ਉਹ ਬਣਾਏ ਜਾਣ, ਤਾਂ ਉਸ ਨੂੰ ਲੈ ਕੇ ਜਿਹੜਾ ਇੱਕ ਅੱਜ ਅਪੀਲ ਜਿਹੜੀ ਆ ਜੋ ਆੜ੍ਹਤੀਆ ਵਰਗ ਹੈ ਉਹਨਾਂ ਵੱਲੋਂ ਇੱਥੇ ਕੀਤੀ ਗਈ ਹੈ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਰਕਾਰ ਹੈ ਕੀ ਆੜ੍ਹਤੀਆਂ ਦੀ ਸੁਣਵਾਈ ਕਰਦੀ ਹੈ ਕਿ ਨਹੀਂ। ਤਾਂ ਉੱਥੇ ਹੀ ਹਾਲਾਂਕਿ ਮੌਸਮ ਵਿਭਾਗ ਵੱਲੋਂ ਹਾਲੇ ਵੀ ਅਲਰਟ ਹੈਗਾ ਕਿ ਸੂਬੇ ਭਰ ਦੇ ਵਿੱਚ ਜਿਹੜੀ ਬਰਸਾਤ ਹੈ ਲਗਾਤਾਰ ਹੋਏਗੀ, ਤਾਂ ਜੇਕਰ ਬਰਸਾਤ ਹੁੰਦੀ ਹੈ ਤਾਂ ਇਸ ਮਾਲ ਦੀ ਜਿਹੜੀ ਰਾਖੀ ਹੈ ਉਹ ਕੌਣ ਕਰੂਗਾ? ਤਾਂ ਜ਼ਰੂਰ ਇਹ ਆਸ ਦੇ ਨਾਲ ਆੜ੍ਹਤੀਆ ਵਰਗ ਜਿਹੜਾ ਉਹ ਇੱਕ ਆਸ ਰੱਖ ਰਿਹਾ ਕਿ ਜੋ ਸਰਕਾਰ ਹੈ ਉਹਨਾਂ ਦੀ ਮੰਗ ਸੁਣੇ ਔਰ ਤੇ ਜਿਹੜੀ ਆ ਜਿਹੜੀ ਕਾਰਵਾਈ ਕਹਿ ਸਕਦੇ ਆ, ਕਿਉਂਕਿ ਜਿਹੜੇ ਸ਼ੈੱਡ ਹੈ ਉਹ ਜਲਦ ਤੋਂ ਜਲਦ ਜਿਹੜੇ ਆ ਇੱਥੇ ਬਣਾਏ ਜਾਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਮਣ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।